ਐਮਪੀ ਹਰਸਿਮਰਤ ਕੋਰ ਬਾਦਲ ਅੱਜ ਸਿਦਾਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਇਸ ਮੌਕੇ ਹਰਸਿਮਰਤ ਕੋਰ ਬਾਦਲ ਨੇ ਪੰਜਾਬ ਚ ਹੜ੍ਹਾਂ ਦੀ ਸਥਿਤੀ ਤੇ ਡੂੰਗੀ ਚਿੰਤਾ ਜ਼ਾਹਰ ਕੀਤੀ ਹਰਸਿਮਰਤ ਕੋਰ ਬਾਦਲ ਨੇ ਕਿਹਾ ਕਿ ਸੂਬਾ ਸਰਕਾਰ ਇਸ ਔਖੀ ਘੜੀ ਚ ਆਪਣੀ ਬੰਦ ਦੀ ਜ਼ਿੰਮੇਵਾਰੀ ਪੂਰੀ ਨਹੀਂ ਕਰ ਰਹੀ ਜੇ ਪੰਜਾਬ ਸਰਕਾਰ ਹੋਰ ਕੁਝ ਨਹੀਂ ਕਰ ਸਕਦੀ ਤਾਂ ਘੱਟੋ-ਘੱਟ ਇੱਕ ਹੈਲਪਲਾਈਨ ਨੰਬਰ ਜਾਰੀ ਕਰੇ ਜੇਕਰ ਆਪ ਸਰਕਾਰ ਅਜਿਹਾ ਕਰਨ ਚ ਵੀ ਨਾਕਾਮ ਰਹਿੰਦੀ ਹੈ ਤਾਂ ਅਸੀਂ ਆਪ ਨੰਬਰ ਜਾਰੀ ਕਰਾਂਗੇ ਤੇ ਸ਼ਰੋਮਨੀ ਕਮੇਟੀ ਦੇ ਨਾਲ ਮਿਲ ਕੇ ਆਪਣੀਆਂ ਕੋਸ਼ਿਸ਼ਾਂ ਨੂੰ ਵਧਾ ਕੇ ਲੋਕਾਂ ਨੂੰ ਰਾਹਤ ਪਹੁੰਚਾਵਾਂਗੇ। ਕਿ ਲਈ ਕਿਸ ਕੋ ਜ਼ਿੰਮੇਦਾਰ ਹੈ ਆਪ? ਥੋੜੇ ਮਾਰਕੀਟ ਤੇ ਜ਼ਿੰਮੇਵਾਰੀ ਫੋਨ ਕਰ। ਲੋਕੀ ਆਪ ਜਾਣਦੇ ਨੇ ਕਿ ਵੀ ਨਹੀਂ ਕਿ ਕੁਦਰਤ 'ਚ ਅੱਗੇ ਕੁਝ ਚੱਲਦਾ ਨਹੀਂ। ਲੇਕਿਨ ਸਰਕਾਰਾਂ ਬੰਦੀਆਂ ਨੇ ਇਸ ਕੁਦਰਤ ਦੇ ਕਹਿਰ ਵਿੱਚ ਉਹका दे नाल खड़ा नु वास्ते आज ਕਿਤੇ ਪੰਜਾਬ ਦੇ ਲੋਕੀ ਬਹੁਤ ਉਫਲਾਈ ਨਾਲ ਝੂਝ ਰਹੇ ਨੇ ਜੇ ਕਿਤੇ ਦੇਖਿਆ ਜਾਏ سوشل মিডিਆ 'ਚ ਤੇ ਨੂੰ ਨੀਂਦ ਨਹੀਂ ਆਂਦੀ ਕਿ ਕਿਸ ਹਾਲਾਤਾਂ ਵਿੱਚ ਲੋਕੀ ਬੈਠੇ ਨੇ ਅੱਜ ਮੈਂ ਤੁਹਾਡੇ ਰਹੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੀ ਕਿ ਕਿਉਂਕਿ ਹੋ ਸਕਦਾ ਹੈ ਤਜਰਬਾ ਘੱਟ ਹੋਣ ਦੇ ਨਾਤੇ ਸ਼ਾਇਦ ਪਤਾ ਨਾ ਹੋਏ ਲੇਕਿਨ ਅਸੀਂ ਹਮੇਸ਼ਾ ਦੇਖਿਆ ਜੇ ਦੇਹੋ ਜੀ ਕੋਈ ਕੁਦਰਤੀ ਆਪਤਾ ਹੁੰਦੀ ਸੀ ਤਾਂ ਬਾਦਾ ਸਾਹਿਬ ਸਭ ਤੋਂ ਪਹਿਲੇ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕਰਦੇ ਸੀ ਕਿ ਜੋੜਾ ਵੀ ਜਿੱਥੇ ਵੀ ਫਸਿਆ ਹੈਗਾ ਜਿੱਥੇ ਜਿਸ ਚੀਜ਼ ਦੀ ਲੋੜ ਹੈ ਕੋਈ ਨੰਬਰ ਤਾਂ ਹੋਵੇ ਜਿੱਥੇ ਉਹ ਫੋਨ ਕਰਕੇ ਪਾਵੇ ਬੰਦ ਨੂੰ ਪੱਕਾ ਕਰਨਾ ਹੈਗਾ ਪਾਵੇ ਰੋਟੀ ਪਾਣੀ ਦੀ ਲੋੜ ਹੈ ਪਾਵੇ ਕੋਈ ਕਿਸ਼ਤੀ ਦੀ ਲੋੜ ਹੈ ਜਿਸ ਤਰ੍ਹਾਂ ਦੀ ਲੋੜ ਹੈ ਲੋਕੀ ਦੱਸਣ ਵਾਸਤੇ ਕੋਈ ਨੰਬਰ ਤਾਂ ਹੋਵੇ ਸੋ ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੀਆਂ ਕੇਜਰੀਵਾਲ ਨੂੰ ਬੇਨਤੀ ਕਰਦੀਆਂ ਕਿ ਜੇ ਤੁਸੀਂ ਲੈਟਰੀਨਾ ਦੇ ਸਕੂਲ ਦੇ ਕਮਰਿਆਂ ਦੀ ਉਦਘਾਟਨ ਕਰ ਸਕਦੇ ਹੋ ਜੇ ਅੱਜ ਦੀ ਤਰੀਕੇ ਤੁਸੀਂ ਲੋਕਾਂ ਦੇ ਵਿੱਚ ਖੜ ਨਹੀਂ ਸਕਦੇ ਇੱਕ ਨੰਬਰ ਤਾਂ ਜਾਰੀ ਕਰ ਦਿਓ ਤੁਹਾਡੇ ਥੱਲੇ ਜਿਹੜਾ ਇਹਨਾਂ ਵੱਡਾ ਸਾਰਾ ਪ੍ਰਸ਼ਾਸਨ ਹੈ ਲੱਖਾਂ ਦੀ ਤਨਖਾਹ ਇਹਨਾਂ ਲੋਕਾਂ ਦੇ ਪੈਸਿਆਂ ਦੀ ਲੈਂਦੀ ਉਹ ਪ੍ਰਸ਼ਾਸਨ ਨੂੰ ਤਾਂ ਜ਼ਮੀਨ ਤੇ ਉਤਾਰੋ ਤਾਂ ਕਿ ਲੋਕਾਂ ਦੇ ਨਾਲ ਖੜਨ ਅੱਜ ਸਾਡੇ ਰਾਹੀਂ ਮੈਂ ਹੋਮ ਮਿਨਿਸਟਰ ਸਾਹਿਬ ਦੇਸ਼ ਦੇ ਗ੍ਰਹਿ ਮੰਤਰੀ ਨੂੰ ਬੇਨਤੀ ਕਰਦੀ ਆ ਕਿ ਜਿੱਥੇ ਵੀ ਕੁਦਰਤੀ ਆਪਦਾ ਆਂਦੀ ਹੈ ਤੁਸੀਂ ਆਪ ਦੀ ਆਰਐਫ ਨੂੰ ਭੇਜ ਦਿਓ ਅੱਜ ਕਿਸ਼ਤੀਆਂ ਦੀ ਲੋੜ ਹੈ ਰੋਟੀ ਖਾਣ ਪੀਣ ਦੀ ਚੀਜ਼ਾਂ ਦੀ ਲੋੜ ਹੈ ਅੱਜ ਪੰਜਾਬ ਜਿਹੜਾ ਦੇਸ਼ ਦਾ ਢਿੱਡ ਭਰਦਾ ਹੈ ਅੱਜ ਇਹ ਹਰ ਪੀੜੇ ਤੇ ਇਲਾਕੇ ਅੱਛੇ ਲੋਕੀ ਭੁੱਖੇ ਮਰ ਰਹੇ ਨੇ ਤੁਸੀਂ ਆਪ ਦੀ NDRF ਨੂੰ ਭੇਜੋ ਭਾਵੇਂ ਇੱਕ ਹਵਾਈ ਜਹਾੜਾ ਹੀ ਲਾ ਲਓ ਤੁਹਾਡੇ ਆਉਣ ਦੇ ਨਾਲ ਹੀ ਬਹੁਤ ਕੁਝ ਚੁਸਦ੍ਰਸ ਹੋ ਜਾਂਦਾ ਜਦ ਕੋਈ ਆਗੂ ਆਉਂਦਾ ਹੈ ਤਾਂ ਪ੍ਰਸ਼ਾਸਨ ਵੀ ਕੰਮ 'ਚ ਲੱਗ ਜਾਂਦਾ ਹੈ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਾਂਗੀ ਆਪਣੀ ਆਰਮੀ ਭੇਜੋ ਇੱਥੇ ਦੂਜੇ ਸੂਬਿਆਂ 'ਚ ਤੁਸੀਂ ਭੇਜ ਦਿਓ ਤੇ ਪੰਜਾਬ 'ਚ ਕਿਉਂ ਨਹੀਂ ਤੇ ਪੰਜਾਬ ਦੇ ਭਾਜਪਾ ਨੂੰ ਮੈਂ ਕਵਾਂਗੀ ਕਿ ਕੁਝ ਹਫ਼ਤੇ ਪਹਿਲੇ ਤਾਂ ਤੁਸੀਂ ਪਿੰਡਾਂ 'ਚ ਵੜਨ ਵਾਸਤੇ ਆਪਣੀ ਸਕੀਮਾਂ ਬਾਰੇ ਦੱਸਣ ਵਾਸਤੇ ਤਾਂ ਤੁਸੀਂ ਲੜਾਈ ਕਰ ਰਹੇ ਸੀਗੇ ਤੇ ਅੱਜ ਤੁਸੀਂ ਉਹਨਾਂ ਪਿੰਡਾਂ 'ਚ ਕਿਉਂ ਨਹੀਂ ਨਜ਼ਰ ਆ ਰਹੇ ਕਟ ਤੋਂ ਕਟ ਆਪਣੀ ਦਿੱਲੀ ਦੀ ਕੇਂਦਰ ਦੀ ਸਰਕਾਰ ਤੋਂ ਉਹ ਵੱਡੀਆਂ ਕਿਸ਼ਤੀਆਂ ਜਿਹੜੇ ਦੂਰ ਤਾਈਂ ਪਹੁੰਚ ਸਕਦੀਆਂ ਜਿਹੜੇ ਲੋਕਾਂ ਦੇ ਪਸ਼ੂ ਮਾਲ ਡੰਗਰ ਚੱਕ ਕੇ ਲਾ ਸਕਦੇ ਲੋਕਾਂ ਦੀ ਜਾਨਾਂ ਬਚਾ ਸਕਦੀਆਂ ਦਿੱਲੀ ਜਾ ਕੇ ਉਹ ਤਾਂ ਲੈ ਕੇ ਆਓ ਤੁਸੀਂ ਤੇ ਕਾਂਗਰਸ ਤਾਂ ਆਪਾਂ ਕੀ ਆਸਕੇ ਲੈ ਕੇ ਮੈਂ ਇਹ ਜ਼ਰੂਰ ਕਰਨੀਆਂ ਕਿ ਉਹ ਕਰਨ ਨਾ ਕਰਨ ਬਾਡੀ ਆਪਣੀ ਖੇਤਰੀ ਪਾਰਟੀ ਤੁਹਾਡੇ ਨਾਲ ਖੜੀ ਹੈ ਜੇ ਮੁੱਖ ਮੰਤਰੀ ਸਾਹਿਬ ਨੇ 24 ਘੰਟਿਆਂ ਦੇ ਅੰਦਰ ਕੋਈ ਹੈਲਪਲਾਈਨ ਨੰਬਰ ਜਾਰੀ ਨਹੀਂ ਕੀਤਾ ਤਾਂ ਮੈਂ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਨੂੰ ਜ਼ਰੂਰ ਬੇਨਤੀ ਕਰਾਂਗੀ ਇਪਾਵੇਂ 10 ਸਾਲ ਆਪਣੀ ਸਰਕਾਰ ਨਹੀਂ ਹੈ ਜਿੰਨੇ ਜੋਗੀ ਆਪੇ ਹਾਂ ਅਸੀਂ ਆਪਣੇ ਦਫ਼ਤਰ ਤੋਂ ਹੀ ਕੋਈ ਹੈਲਪਲਾਈਨ ਨੰਬਰ ਜਾਰੀ ਕਰ ਦਈ ਹੈ ਤੁਹਾਡੀ ਆਪਣੀ ਸ਼ਰਮਨੀ ਅਕਾਲੀ ਦਾਲ ਤੋਂ ਤੁਹਾਡੀ ਆਪਣੀ ਸ਼ਰਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਜੋ ਕੁਝ ਹੋ ਸਕਦਾ ਹੈ ਅਸੀਂ ਸਾਰੇ ਵਕਲ ਅੱਜ ਵੀ ਸਾਡੀ ਪੂਰੀ ਯੂਥ ਦੀ ਟੀਮ ਸਾਡੇ ਵਕਲ ਦੀ ਟੀਮ ਲੋਕਾਂ ਦੇ ਵਿੱਚ ਹੈ ਸੁਖਵੀਰ ਜੀ ਹਰ ਇਲਾਕੇ ਵਿੱਚ ਜਾ ਰਹੇ ਨੇ ਜੋ ਕਰ ਸਕਦੇ ਕਰ ਰਿਹਾ ਲੇਕਿਨ ਇਸ ਤੋਂ ਵੀ ਵੱਧ ਕਰਨ ਵਾਸਤੇ ਪੂਰਾ ਹਮਲਾ ਮਾਰਾਂਗੇ ਜੇ ਸਰਕਾਰ ਆਪਣੇ ਫਰਜ਼ ਨਹੀਂ ਪੂਰਾ ਕਰ ਸਕਦੇ ਤੱਕ ਟੱਕ ਅਸੀਂ ਆਪਣੇ ਫਰਜ਼ ਨੂੰ ਸਮਝਦੇ ਹੋਏ ਅਸੀਂ ਆਪਣਾ ਪੂਰਾ ਜੋਰ ਲਾਵਾਂਗੇ ਜੀ ਲੱਕੜੇ ਰੋਗ ਲਾਇਆ ਹੈ ਪੰਜਾਬ ਨੂੰ ਕੇਜਰੀ ਵਾਟ ਲਾ ਰਹੇ ਨੇ ਮੁਖਮੰਤਰੀ ਨਹੀਂ ਚਲਾ ਰਹੇ ਜੀ ਪਸਟੀ ਜਾਓਗੇ ਇੱਕ ਮਿੰਟ ਭਾਈ ਜੀ ਸਵਾਲ ਹੋ ਗਿਆ ਹੈ ਥੈਂਕ ਯੂ ਕਿੰਨੇ ਕਿ ਮੁਖਮੰਤਰੀ ਨਹੀਂ ਚਲਾ ਰਹੇ ਭਾਈ ਬੋਲ ਰਹੀ ਹੈ ਨਾ ਹੋ ਗਿਆ ਹੋ ਗਿਆ ਇੱਕ ਮਿੰਟ ਮੈਨੂੰ ਕਿਹਨੇ ਕਹੋਗੇ ਉਹ ਪਾਜੀ ਮੁਖਮੰਤਰੀ ਨਹੀਂ ਚਲਾ ਰਹੇ ਆਪਣੀ ਕੁਰਸੀ ਇੱਕ ਮਿੰਟ ਇੱਕ ਮਿੰਟ ਨੂੰ ਕੇਜਰੀ ਵਾਟ ਲੇਕੇ ਚ ਦੇਤਾ ਬਹੁਤ ਬਹੁਤ